ਸਾਡੇ 'ਚ ਜਿਹੜੀ ਤ੍ਰਿਸ਼ਨਾ ਹੈ, ਜਿਹੜੀ ਸਾਰੀ ਮਾਨਸਿਕ ਰੋਗਾਂ ਦੀ ਬੁਨਿਆਦ ਹੈ, ਉਹ ਬੜੀ ਪ੍ਰਬਲ ਹੈ। ਤ੍ਰਿਸ਼ਨਾ ਕਰਕੇ ਜਿੱਥੇ ਕਿਤੇ ਵੀ ਤਾਕਤ ਆਂਦੀ ਹੋਵੇ, ਜਿੱਥੇ ਕਿਤੇ ਪੈਸਾ ਆਂਦਾ ਹੋਵੇ, ਕਿਤੇ ਜੈ ਜੈਕਾਰ ਆਂਦੀ ਹੋਵੇ, ਸਾਡੇ ਬੰਦਿਆਂ ਤੋਂ ਰੁਕ ਹੀ ਨਹੀਂ ਹੁੰਦਾ ਹੈ। ਉਹੀ ਬੰਦੇ ਜੇ ਕਿਤੇ ਅੱਜ ਕੋਈ ਮੁਹਿੰਮ ਚੱਲ ਰਹੀ ਆ ਖਾਲਸਾ ਰਾਜ ਦੀ ਸਿਰਜਣਾ ਦੇ ਲਈ, ਉਹਦੇ ਵਿੱਚ ਵੀ ਉਹ ਜੇ ਉਹ ਉਹ ਕੋਈ ਚੀਜ਼ ਮਸ਼ਹੂਰ ਹੋ ਰਹੀ, ਨੁਕਤਾ ਹੋ ਰਿਹਾ ਜਾਂ ਕੋਈ ਨਾਅਰਾ ਮਸ਼ਹੂਰ ਹੋ ਰਿਹਾ, ਉਹ ਉਹੀ ਮਾਰਨ ਲੱਗ ਜਾਂਦੇ ਨੇ। ਮਸਲਨ ਪਿਛਲੇ ਸਮੇਂ ਦੇ ਵਿੱਚ ਹਮ ਰਾਖਤ ਪਾਤਸ਼ਾਹੀ ਦਾਵਾ, ਇਹ ਨਾਅਰਾ ਮਸ਼ਹੂਰ ਹੋਇਆ ਤੇ ਸਾਰੇ ਹੀ ਮਾਰਨ ਲੱਗ ਗਏ, ਤੇ ਉਹਦਾ ਕੋਈ ਕਿਸੇ ਨੂੰ ਮਤਲਬ ਨਹੀਂ ਪਤਾ ਹੈ, ਕੋਈ ਉੱਤੇ ਖੜਨ ਜੋਗਾ ਹੈ ਜਾਂ ਨਹੀਂ ਹੈ, ਇਹ ਗੱਲ ਨਹੀਂ, ਬਟ ਜੇ ਮਸ਼ਹੂਰ ਹੋ ਗਿਆ ਤਾਂ ਤੁਸੀਂ ਸਾਰੇ ਲਿਖਣ ਲੱਗ ਗਏ। ਤੇ ਉਹ ਕਿਹਨਾਂ ਨੇ ਲਾਇਆ ਸੀਗਾ, ਉਹਨਾਂ ਵਰਗੇ, ਉਹਨਾਂ ਦੇ ਪੈਰ ਵਰਗੇ ਵੀ ਨਹੀਂ ਤੁਸੀਂ ਹੈ। ਇਹ ਗੱਲ ਤੁਸੀਂ ਆਪਣੇ ਆਪ ਨੂੰ ਸੋਚ ਹੀ ਨਹੀਂ ਰਹੇ। ਉਹ ਕਿਉਂ ਆ? ਕਿਉਂਕਿ ਤ੍ਰਿਸ਼ਨਾ ਇੰਨੀ ਆ ਕਿ ਮਸ਼ਹੂਰ ਹੋਣਾ। ਜਿਹੜਾ ਨਾਅਰਾ ਮਸ਼ਹੂਰ ਹੋ ਗਿਆ, ਉਹਦੀ ਵੇਵ ਤੇ ਹੋ ਜਾਓ ਬਸ। ਜਿੱਥੇ ਕਿਤੇ ਕੋਈ ਅਹੁਦਾ ਆਂਦਾ ਦਿਖਦਾ, ਉਹੀ ਬੰਦੇ ਖਾਲਿਸਤਾਨ ਲਈ, ਉਹੀ ਬੰਦੇ ਐਮਪੀ, ਉਹੀ ਐਮਐਲਏ, ਕੱਲ੍ਹ ਨੂੰ ਐਸਜੀਪੀਸੀ ਆਣੀ, ਉਹਨਾਂ ਨੇ ਸੋਚਣਾ ਵੀ ਅਸੀਂ ਹੁਣ ਐਸਜੀਪੀਸੀ ਦੇ ਮੈਂਬਰ ਵੀ ਬਣ ਜਾਣਾ। ਤੇ ਜਿੱਥੇ ਕੋਈ ਅਹੁਦਾ ਆਂਦਾ ਦਿਸੇ, ਉਧਰ ਨੂੰ ਹੋ ਲੈਣਾ। ਉਹ ਕਿਉਂ ਆ? ਕਿਉਂਕਿ ਤ੍ਰਿਸ਼ਨਾ ਤੇ ਕਾਬੂ ਨਹੀਂ ਹੈ, ਇੱਛਾਵਾਂ ਤੇ ਕਾਬੂ ਨਹੀਂ ਹੈ। ਇਹ ਮਾਨਸਿਕ ਰੋਗ ਹੈ ਬੁਨਿਆਦੀ ਰੂਪ ਦੇ ਵਿੱਚ। ਤੇ ਤ੍ਰਿਸ਼ਨਾ ਦੇ ਵਿੱਚੋਂ ਫਿਰ ਜਿਹੜੀਆਂ ਬਾਕੀ ਚੀਜ਼ਾਂ ਉਪਜਦੀਆਂ ਨੇ, ਉਹ ਹੁੰਦੀ ਫਿਰ ਈਰਖਾ, ਉਹ ਹੁੰਦਾ ਫਿਰ ਦਵੈਤ, ਸੰਸਾ, ਸ਼ੱਕ, ਬੇਇਤਬਾਰੀ, ਇਹ ਸਾਰੀਆਂ ਚੀਜ਼ਾਂ, ਡਰ, ਇਹ ਸਾਰੀਆਂ ਫਿਰ ਇਹਦੇ ਵਿੱਚੋਂ ਉਪਜਦੀਆਂ ਨੇ ਤੇ ਉਹ ਸਾਡੇ ਸਾਹਮਣੇ ਨੇ, ਤੇ ਉਹ ਨਿੰਦਿਆ ਦੇ ਰੂਪ ਦੇ ਵਿੱਚ ਉਹਦੀ ਨੁਮਾਇਸ਼ ਜਿਹੜੀ ਸੋਸ਼ਲ ਮੀਡੀਆ ਰਾਹੀਂ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਲੱਗੀ ਹੋਈ। ਸੋ ਸਾਨੂੰ ਮਾਨਸਿਕ ਤੌਰ ਦੇ ਉੱਤੇ ਆਪਣੇ ਆਪ ਨੂੰ ਸੋਧਣਾ ਪੈਣਾ।